ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤਾਂ ਸਾਥੀਓ, ਜਿਵੇਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀ, ਬਲਾਕ ਪਾਤੜਾਂ ਦੀ ਜਿਹੜੀ ਜਥੇਬੰਦੀ ਦਾ ਸਾਰਾ ਆਗੂ ਸਾਹਿਬਾਨ ਤੇ ਕੇਡਰ ਗਿਆ ਸੀ, ਉਹਦੀਆਂ ਗ੍ਰਿਫਤਾਰੀਆਂ ਜਿਹੜੀਆਂ ਟੋਲ ਪਲਾਜ਼ੇ ਸਮਾਣੇ ਤੋਂ ਹੋਈਆਂ ਨੇ, ਜੋ ਕਿ ਹੁਣ ਜਿੱਥੇ ਕਿ ਸਾਰਿਆਂ ਨੂੰ ਲਿਆਏ ਆ। ਪ੍ਰਧਾਨ ਹਰਦਿਆਲ ਸਿੰਘ ਜੀ, ਸਰਦਾਰ ਅਮਰੀਕ ਸਿੰਘ ਜੀ ਕਲਵਾਣੂ, ਮਨਦੀਪ ਸਿੰਘ ਭੂਤਗੜ੍ਹ, ਯਾਦਵਿੰਦਰ ਸਿੰਘ ਬੁਰੜ, ਗੁਰਜਿੰਦਰ ਸਿੰਘ ਸਧਾਰਨਪੁਰ, ਪ੍ਰੀਤਮ ਸਿੰਘ ਜੀ ਸਾਡੇ ਬਲਾਕ ਦੇ ਪ੍ਰਚਾਰ ਸਕੱਤਰ। ਤਾਂ ਸਾਰੀ ਸੰਗਤ ਥਾਣਾ ਘੱਗਾ ਪਹੁੰਚ ਚੁੱਕੀ ਹੈ। ਗੱਲਬਾਤ ਕਰਾਂਗੇ ਸਰਦਾਰ ਅਮਰੀਕ ਸਿੰਘ ਜੀ ਕਲਵਾਣੂ ਨਾਲ। ਹਾਂਜੀ ਪ੍ਰਧਾਨ ਜੀ, ਆ ਜਿਹੜਾ ਅੱਜ ਆਪਣੇ ਨਾਲ ਸ਼ੰਭੂ ਜਾਣ ਤੋਂ ਆਪਾਂ ਨੂੰ ਰੋਕਿਆ ਹੈ, ਆਪਣੀਆਂ ਆਪਾਂ ਹਕੂਕੀ ਮੰਗਾਂ ਨੂੰ ਲੈ ਕੇ ਜਿਹੜਾ ਆਪਣੇ ਨਾਲ ਧੱਕਾ ਹੋਇਆ ਉਹਦੇ ਵਿਰੋਧ 'ਚ ਗਏ ਸੀ, ਤਾਂ ਅੱਜ ਜਿਹੜੀ ਸਰਕਾਰ ਨੇ ਕਾਰਵਾਈ ਆਪਣੇ ਤੇ ਕੀਤੀ ਹੈ, ਇਹਦੇ ਬਾਰੇ ਕੀ ਕਹੋਗੇ?
ਇਹ ਘਟੀਆ ਸਰਕਾਰ ਹੈ, ਸਿਰੇ ਤੋਂ ਘਟੀਆ ਇਹ ਸਰਕਾਰ। ਲੋਕਾਂ ਨੂੰ ਹੱਕ ਹੈ ਪ੍ਰੋਟੈਸਟ ਕਰਨ ਦਾ, ਆਪਣੀਆਂ ਮੰਗਾਂ ਮੰਗਣ ਦਾ ਲੋਕਾਂ ਨੂੰ ਹੱਕ ਹੈ। ਇਹ ਹੱਕਾਂ ਤੇ ਡਾਕੇ ਮਾਰਦੇ ਨੇ, ਜ਼ੁਲਮ ਕਰਦੇ ਨੇ। ਸਾਡੇ ਆਗੂ ਬਹਿਰਾਮ ਕੇ ਤੇ 19 ਨੂੰ ਮੋਰਚਾ ਚੁਕਾਇਆ ਗਿਆ, 20 ਨੂੰ ਡਾਂਗਾਂ ਮਾਰੀਆਂ ਸੰਭੂ ਦੇ SHO ਸਾਹਿਬ ਨੇ, ਸੰਭੂ ਥਾਣੇ ਦੇ SHO ਨੇ। ਅਸੀਂ ਉਸ ਦੇ ਰੋਸ ਵਜੋਂ ਥਾਣੇ ਮੂਹਰੇ ਜਾ ਰਹੇ ਸੀ ਵੀ ਸਾਡੇ ਆਗੂ ਤੇ ਬੇਕਸੂਰ ਕਿਉਂ ਕੁੱਟਿਆ ਗਿਆ। ਹੋਟਲ 'ਤੇ ਚਾਹ ਪੀਂਦਾ ਕੁੱਟਿਆ ਗਿਆ ਆਗੂ, ਨਾਲੇ ਕਹਿੰਦਾ ਕੁੱਟਿਆ ਗਿਆ ਵੀ ਅਸੀਂ ਤੇਰੇ ਤੰਬੂ 'ਚ ਆਂਦੇ ਤੇ ਤੂੰ ਸਾਡੀ ਚਾਹ ਪਾਣੀ ਦੀ ਸੇਵਾ ਨਹੀਂ ਕਰਦਾ ਤੀ, ਆ ਤੈਨੂੰ ਹੁਣ ਦਿੰਨੇ ਅਸੀਂ ਫਲ। ਇਸ ਤਰ੍ਹਾਂ ਡਾਂਗਾਂ ਮਾਰੀਆਂ, ਇਹ ਕਿਤੇ ਹੱਕ ਨਹੀਂ ਬਣਦਾ ਹੈਗਾ। ਅਸੀਂ ਉਸ ਰੋਸ 'ਚ ਜਾ ਰਹੇ ਵੀ ਘੱਟੋ ਘੱਟ ਉਹਨੂੰ ਘਰ ਨੂੰ ਭੇਜੋ, ਸਸਪੈਂਡ ਕਰੋ ਉਹਨੂੰ, ਉਹਤੇ ਬਣਦੀ ਕਾਰਵਾਈ ਕਰੋ।
ਜੀ।
ਜੇ ਕਾਰਵਾਈ ਨਹੀਂ ਕਰਦੇ ਤਾਂ ਸਾਡਾ ਤਾਂ ਹੱਕ ਹੈ ਆਪਣੇ ਹੱਕ ਮੰਗਣ ਦਾ। ਅਸੀਂ ਤੇ ਹੁਣ ਅਰੈਸਟ ਕਰ ਲਿਆ, ਫਿਰ ਜਾਵਾਂਗੇ, ਜਾਵਾਂਗੇ ਜ਼ਰੂਰ, ਅਸੀਂ ਆਪਣੇ ਹੱਕ ਤੇ ਲੈ ਕੇ ਰਹਾਂਗੇ। ਇਹ ਇਕੱਲੇ ਸਾਡੇ ਹੱਕ ਨਹੀਂ ਹੈਗੇ, ਜਿਹੜੀ ਸਾਡੀ ਰੋਟੀ ਹੈ, ਰੋਟੀ ਸਾਰਿਆਂ ਨੇ ਖਾਣੀ ਹੈ। ਇਹ ਸਰਕਾਰ ਰੋਟੀ ਤੋਂ ਭਜਾ ਰਹੀ ਹੈ ਸਾਨੂੰ, ਵੱਡੇ ਵੱਡੇ ਘਰਾਣਿਆਂ ਨੂੰ ਇੱਥੇ ਬੁਲਾ ਰਹੀ ਹੈ, ਉਹਨਾਂ ਨਾਲ ਗੱਲਾਂ ਬਾਤਾਂ ਹੋ ਰਹੀਆਂ ਨੇ, ਉਹਨਾਂ ਦਾ ਪੱਖ ਪੂਰ ਰਹੀ ਹੈ, ਸਾਡਾ ਪੱਖ ਨਹੀਂ ਪੂਰ ਰਹੀ ਹੈ ਸਰਕਾਰ। ਇਸ ਕਰਕੇ ਸਾਨੂੰ ਵਾਰ-ਵਾਰ ਲੜਨਾ ਪੈਂਦਾ ਹੈ। ਅਸੀਂ ਘਰੋਂ ਵਿਹਲੇ ਵੀ ਨਹੀਂ ਹੈਗੇ, ਪਹਿਲਾਂ ਕਣਕ ਵੱਢ ਕੇ ਹਟੇ ਹਾਂ, ਹੁਣ ਝੋਨਾ ਲਾਉਣਾ, ਪੌਦਾਂ ਬੀਜਣੀਆਂ ਨੇ, ਇੱਧਰ ਸੰਘਰਸ਼ ਕਰਨੇ ਪੈਂਦੇ ਨੇ। ਸੰਘਰਸ਼ ਕਰਨਾ ਕਿਸੇ ਦਾ ਸ਼ੌਂਕ ਨਹੀਂ ਭਰਾਵੋ, ਅਣਮਿੱਥੀ ਲੋੜ ਆ ਆਪਣੀ, ਇਹ ਅਣਸਰਦੀ ਲੋੜ ਹੈ। ਇਸ ਕਰਕੇ ਆਪਾਂ ਨੂੰ ਸੰਘਰਸ਼ਾਂ ਦੇ ਰਾਹ ਪੈਣਾ ਪਊਗਾ। ਜਿਹੜੇ ਬਿਮਾਰ ਘਰੇ ਬੈਠੇ ਨੇ ਮਰੀਆਂ ਜ਼ਮੀਰਾਂ ਵਾਲੇ, ਉਹ ਵੀ ਧਿਆਨ ਨਾਲ ਵੀਡੀਓ ਦੇਖ ਲੈਣ, ਰਜਾਈਆਂ 'ਚ ਬਹਿ ਕੇ ਵੀਡੀਓ ਦੇਖ ਲਿਓ ਬਾਈ, ਆਉਣ ਵਾਸਤੇ ਨਹੀਂ ਤੁਹਾਨੂੰ ਉਰੇ ਕਹਿੰਦੇ ਹੈਗੇ। ਇੱਥੇ ਅਸੀਂ ਵਾਧੂ ਹਾਂ, ਜਦੋਂ ਤੱਕ ਨੱਕ 'ਚ ਦਮ ਹੈ ਅਖੀਰ ਤੱਕ ਲੜਾਂਗੇ, ਅਖੀਰ ਤੱਕ ਲੜਦੇ ਰਹਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤਾਂ ਦੱਸਿਆ ਕਿ ਜਿਹੜੀਆਂ ਜੇਲ੍ਹਾਂ ਦੇ ਡਰਾਵੇ ਦਿੰਦੇ ਨੇ, ਉਹਨਾਂ ਤੋਂ ਡਰਨ ਵਾਲੇ ਨਹੀਂ। ਸੰਵਿਧਾਨ ਅਨੁਸਾਰ ਸਾਡਾ ਹੱਕ ਬਣਦਾ ਪ੍ਰੋਟੈਸਟ ਕਰਨ ਦਾ, ਉਹਦੇ ਅਨੁਸਾਰ ਅਸੀਂ ਗਏ ਸੀ। ਚਲੋ ਇਹ ਤਾਨਾਸ਼ਾਹ ਸਰਕਾਰ ਹੋਈ ਹੈ ਭਗਵੰਤ ਮਾਨ ਦੀ ਕੇਂਦਰ ਨਾਲ ਰਲ ਕੇ, ਅੰਗਰੇਜ਼ਾਂ ਦੀ ਸਰਕਾਰ ਤੋਂ ਵੀ ਅੱਗੇ ਲੰਘ ਗਈ, ਕਿਉਂਕਿ ਉਹ ਵੀ ਗਾਂਧੀ ਨੂੰ ਡਾਂਡੀ ਮਾਰਚ ਕਰਨ ਤੋਂ ਪੂਰੇ ਦੇਸ਼ 'ਚ ਨਹੀਂ ਸੀ ਰੋਕਦੇ। ਆਪਦੀ ਮਨੁੱਖੀ ਅਧਿਕਾਰਾਂ ਦਾ ਉਹ ਵੀ ਕਿਤੇ ਨਾ ਕਿਤੇ ਰਿਕਾਰਡ ਕਰਦੇ ਸੀ, ਪਰ ਇਹ ਸਰਕਾਰਾਂ ਨੇ ਬਿਲਕੁਲ ਖਤਮ ਕਰਤਾ। ਲੋਕਾਂ ਨੂੰ ਦੇਖੋ ਜੇਲ੍ਹਾਂ 'ਚ ਲਿਆਏ ਨੇ। ਤਾਂ ਸਾਡੇ ਬਲਾਕ ਦੇ ਗੁਰਜਿੰਦਰ ਸਿੰਘ ਜੀ, ਜੋ ਕਿ ਪਹਿਲਾਂ ਵੀ ਮਾਨਸਾ ਜੇਲ੍ਹ 'ਚ ਪਿਛਲੇ ਅੰਦੋਲਨ ਜਦੋਂ ਇਹਨਾਂ ਨੇ ਚੁਕਾਏ ਨੇ ਉਦੋਂ ਰਹੇ ਨੇ। ਗੁਰਜੰਟ ਸਿੰਘ ਜੀ ਵੀ ਜੇਲ੍ਹ 'ਚ ਰਹੇ ਨੇ ਮੇਰੇ ਨਾਲ ਪਟਿਆਲੇ। ਮਨਦੀਪ ਸਿੰਘ ਭੂਤਗੜ੍ਹ ਸਾਡੇ ਬਲਾਕ ਦੇ, ਅਸੀਂ ਚਾਰੋਂ ਜਿਹੜੇ ਪਹਿਲਾਂ ਜੇਲ੍ਹ ਸੀ, ਹੁਣ ਵੀ ਨਹੀਂ ਸਰਕਾਰ ਕੋਈ ਗੱਲ ਨਹੀਂ, ਦੁਬਾਰਾ ਜੇਲ੍ਹਾਂ 'ਚ ਭੇਜਣਾ, ਸਾਨੂੰ ਭੇਜ ਕੇ ਦੇਖ ਲੇ, ਕੋਈ ਗੱਲ ਨਹੀਂ। ਆ ਘੱਗੇ ਥਾਣੇ ਸਾਰੀ ਸੰਗਤ ਬੈਠੀ ਹੈ, ਸਾਰੇ ਪਹੁੰਚੇ ਆ, ਦੇਖਦੇ ਆ ਅੱਗੇ ਕੀ ਕਾਰਵਾਈ ਇਹ ਕਰਦੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।